14 ਅਤੇ 16 ਸਾਲ ਦੇ ਬੱਚਿਆਂ ਸਮੇਤ ਪਿਤਾ ਤੇ ਪੁਲਸ ਨੇ ਕੀਤਾ ਪਰਚਾ ਪਿੰਡ ਵਾਸੀਆਂ ਤੇ ਪਰਿਵਾਰ ਦਾ ਕਹਿਣਾ ਕਿ ਤੇ ਪੁਲਸ ਨੇ ਉਹਨਾਂ ਨਾਲ ਕੀਤਾ ਧੱਕਾ ਪੁਲਸ ਕੋਲੋਂ ਇਨਸਾਫ਼ ਦੀ ਪਰਵਾਣੇ ਲਗਾਈ ਗੁਹਾਰ ਥਾਣਾ ਫਤਿਹਗੜ੍ਹ ਚੁੰਗੀਆਂ ਦੇ ਪਿੰਡ ਪੀਲਾ ਤੇਜਦੇ ਰਹਿਣ ਵਾਲੇ ਪਿੰਡ ਤੇ ਚੌਕੀ ਦਾ ਲਖਵਿੰਦਰ ਸਿੰਘ ਸਮੇਤ ਉਸ ਦੇ ਤੋਂ 14 ਅਤੇ 16 ਸਾਲਾਂ ਦੇ ਬੱਚਿਆਂ ਤੇ ਪੁਲਸ ਵੱਲੋਂ ਪਰਚਾ ਤੱਕ ਕੀਤਾ ਗਿਆ ਹੈ ਬੀੜਿਤ ਪਰਿਵਾਰ ਤੇ ਪਿੰਡ ਵਾਸੀਆਂ ਦਾ ਕਹਿਣਾ ਸੀ ਕਿ ਬੀੜਿਤ ਪਰਿਵਾਰ ਨਾਲ ਧੱਕਾ ਹੋਇਆ ਹੈ ਅਤੇ ਇਨਸਾਫ਼ ਦੀ ਗੁਹਾਰ ਲਖਾਈ ਇਸ਼ਪਤੀ ਅੱਜ ਐਸਪੀ ਮਟਾਲਾ ਦਫ਼ਤਰ ਪਹੁੰਚੇ ਪਿੰਡਤ ਪਰਵਾਤ ਅਤੇ ਪਿੰਡ ਵਾਸੀਆਂ ਨੇ ਦੱਸਿਆ ਕਿ ਲਖਵਿੰਦਰ ਸਿੰਘ ਪਿੰਡ ਦਾ ਚੌਂਕੀਦਾਰਾ ਕਰਦਾ ਹੈ ਅਤੇ ਪਿੰਡ ਦੇ ਹੀ ਇੱਕ ਵਿਅਕਤੀ ਦੇ ਵੱਲੋਂ ਨਜਾਇਜ਼ ਤੌਰ ਤੇ ਸ਼ਿਕਾਇਤ ਦਰਜ ਕਰਵਾਈ ਗਈ ਸੀ ਕਿ ਲਖਵਿੰਦਰ ਸਿੰਘ ਅਤੇ ਉਸਦੇ ਦੋਵੇਂ ਬੇਟਿਆਂ ਨੇ ਉਸ ਦੇ ਘਰੇ ਪਹੁੰਚ ਕੇ ਲਲਕਾਰੇ ਮਾਰੇ ਹਨ ਉਸ ਨੂੰ ਧਮਕਾਇਆ ਹੈ ਅਤੇ ਝਗੜਾ ਕੀਤਾ ਜਿਸ ਨੂੰ ਲੈ ਕੇ ਫਤਿਹਗੜ ਚੂੜੀਆਂ ਪੁਲਿਸ ਨੇ ਕਾਰਵਾਈ ਕਰਦਿਆਂ ਕੇਸ ਦਰਜ ਕਰ ਦਿੱਤਾ ਹੈ ਜੋ ਕਿ ਸਰਾਸਰ ਗਲਤ ਹੈ ਅਤੇ ਉਹਨਾਂ ਨਾਲ ਤਕਾ ਹੋਇਆ ਐਸਪੀ ਮਟਾਲਾ ਨੇ ਕਿਹਾ ਕਿ ਜਾਂਚ ਲਈ ਅਦੇਸ਼ ਜਾਰੀ ਕਰ ਦਿੱਤੇ ਹਨ ਅਤੇ ਜਾਂਚ ਕੀਤੀ ਜਾਵੇ ਕਿ ਤੇ ਪਰਿਵਾਰ ਨੂੰ ਇਨਸਾਫ তো ਆਇਆ ਜਾਵੇਗਾ। ਘਟਨਾ ਸਰ ਕੁਛ ਵੀ ਨਹੀਂ ਹੋਈ ਨਜਾਇਜ਼ ਹੋਣ ਡਿਆ ਸਾਰਾ ਕੁਛ ਨਬਾਲਕ ਮੇਰੇ ਬੱਚੇ ਆ ਤੇ ਨਜਾਇਜ਼ ਇਹਨਾਂ ਨੇ ਪਰਚਾ ਦਰਜ ਕਰਤਾ ਪੁਲਿਸ ਨੇ ਅਸੀਂ ਐਸਐਸਪੀ ਦੇ ਦਫਤਰ ਆਇਆ ਹਾਨੂੰ ਬੜੀ ਉਮੀਦ ਦਿੱਤੀ ਉਹਨਾਂ ਨੇ ਕਿ ਐਂ ਤੁਹਾਨੂੰ ਇਨਸਾਫ ਦਿਵਾਵਾਂਗੇ। ਇਹ ਪਰਚਾ ਇਸ ਤਿੰਨ ਦਾ ਪਰਚਾ ਦਰਜ ਕਰਤਾ ਕਿ ਗਲਤ ਪੀਸ ਹੈ ਉਹ ਕਹਿੰਦੇ ਕਿ ਤੁਸੀਂ ਬੰਦਾ 8 ਰੁਪਏ ਤੇ ਤੁਸੀਂ ਵਾਰਦਾਤ ਕੀਤੀ ਮਨ ਲਗੀ ਤਿੰਨਾਂ ਪਿਓ ਪਤਾਂ ਤੇ ਮਨ ਲਗੀ ਪਰਚਾ ਦਰਜ ਕੀਤਾ ਗਿਆ ਮੇਰਾ ਹੈਗਾ ਇੱਕ 14 ਸਾਲਾਂ ਦਾ ਇੱਕ 15 ਦਾ ਹਾਂਜੀ ਇਨਸਾਫ ਮਹ ਚਾਹਦੇ ਆ ਮੇਰੇ ਬੱਚੇ ਛੋਟੇ ਛੋਟੇ ਆਓ ਇਹ ਕੰਮ ਵਾਹ ਨਹੀਂ ਆ ਜੋ ਵੀ ਹੋਣ ਲਿਆ ਵਾ ਗਲਤ ਹੋਣ ਲਿਆ ਵਾ ਇਹ ਕਰਵਾਤਾ ਰੱਖੋ ਇਦਾਂ ਹੀ ਮੈਂ ਤੁਮੇ ਪਿੰਡ ਦਾ ਪਿੰਡ ਦਾ ਪਿੰਡ ਆ ਰਿਹਾ ਮੇਰਾ ਲਖਮਿੰਦਰ ਸਿੰਘ ਚੌਂਕੀਦਾਰ ਪਿੰਡ ਵੀ ਲਾਤੇ ਜਾਇਦਾ ਰਹਿਣ ਵਾਲਾ ਜੀ ਸਾਂਸੀ ਬਰਾਦਰੀ ਨਾਲ ਅਟੈਚ ਆ ਜੀ ਤੇ ਮੇਰੇ ਨਾਲ ਸਰਦਾਰ ਸੁਖਪਾਲ ਸਿੰਘ son of ਸਰਦਾਰ ਦਰਸ਼ਨ ਸਿੰਘ ਤੇ ਉਸ ਦਾ ਭਰਾ ਸਰਦਾਰ ਭਗਵੰਤ ਸਿੰਘ son of ਸਰਦਾਰ ਦਰਸ਼ਨ ਸਿੰਘ ਜਿੰਨਾ ਵੱਲੋਂ ਮੇਰੇ ਤੇ ਨਜਾਇਜ਼ ਐਫ ਆਰ ਆਈ ਦਰਜ ਕੀਤੀ ਗਈ ਆ ਮੈਂ ਪਿੰਡ ਦਾ ਚੌਂਕੀਦਾਰ ਹਾਂ ਤੇ ਮੇਰੇ ਬੇਟੇ ਨੇ ਦੋ ਛੋਟੀ ਛੋਟੀ ਉਮਰ ਦੇ ਨੇ ਕੋਈ ਨਾ ਕੋਈ ਸਾਡੀ ਰੰਜਿਸ਼ ਨਹੀਂ ਕੋਈ ਸੇ ਵੀ ਟਾਈਮ ਦੀ ਕੋਈ ਰੰਜਿਸ਼ ਨਹੀਂ ਆ ਇਹਨਾਂ ਨੇ ਨਜਾਇਜ਼ ਹੀ ਮਤਲਬ ਸਾਂਸੀ ਬਰਾਦਰੀ ਨਾਲ ਅਟੈਚ ਹੋਣ ਦਾ ਇਹਨਾਂ ਨੇ ਇਲਜ਼ਾਮ ਲਾ ਕੇ ਧੱਕੇਸ਼ਾਹੀ ਕਰ ਰਹੇ ਨੇ ਮੇਰੇ ਨਾਲ ਤੇ ਮੈਂ ਹਲਕਾ ਇੰਚਾਰਜ ਸਰਦਾਰ ਬਲਬੀਰ ਸਿੰਘ ਪੰਨੂ ਸਾਹਿਬ ਤੇ ਸਰਦਾਰ ਭਗਵੰਤ ਸਿੰਘ ਸੀਐਮ ਸਾਹਿਬ ਦੇ ਕੋਲ ਵੀ ਇਨਸਾਫ ਚੋਣਾ ਕਿ ਮੇਰੇ ਤੇ ਜਿਹੜਾ ਧੱਕੇਸ਼ਾਹੀ ਹੋਈ ਆ ਜਾਂ ਮੇਰੇ ਬੱਚਿਆਂ ਤੇ ਹੋਈ ਆ ਮੈਨੂੰ ਐਸਐਸਪੀ ਸਾਹਿਬ ਵੱਲੋਂ ਤੇ ਐਸਐਚਓ ਸਾਹਿਬ ਵੱਲੋਂ ਇਨਸਾਫ ਦੀ ਮੰਗ ਕੀਤੀ ਸੀ ਉਹਨਾਂ ਵੱਲ ਵਿਸ਼ਵਾਸ ਦਿਵਾਇਆ ਗਿਆ ਆ ਪਰ ਮੈਂ ਭਗਵੰਤ ਰਮਾਨ ਸਾਹਿਬ ਜੀ ਨੂੰ ਵੀ ਬੇਨਤੀ ਕਰਦਾਂਗੇ ਮੈਨੂੰ ਵਿਸ਼ਵਾਸ ਪਾਤਰ ਮੈਂ ਆਪਦਾ ਹਾਂ ਤੇ ਮੈਨੂੰ ਇਨਸਾਫ ਮਿਲ ਜਾਵੇ ਤੇ ਮੈਂ ਜਦੋਂ ਇਹਨਾਂ ਦੇ ਘਰਾਂ 'ਚੋਂ ਮਾਮਲਾ ਲੈਣ ਜਾਣਾ ਤੇ ਮੈਨੂੰ ਇਹ ਧਮਕੀਆਂ ਦਿੰਦੇ ਨੇ ਕਿ ਤੈਨੂੰ ਤੂੰ ਇਹ ਮਾਮਲਾ ਕਾਹਦਾ ਲੈਣ ਵਾਸਤੇ ਆਉਣਾ ਤੇ ਤੇ ਅਸੀਂ ਮਲੇ ਧਿਰ ਤੇ ਬੱਚਿਆਂ ਦੇ ਧਿਰ ਤੇ ਅਸੀਂ ਮਤਲਬ ਮਾਰਨ ਦੀ ਧਮਕੀ ਦੇ ਰਹੇ ਨੇ ਹਰ ਵਕਤ ਜਦੋਂ ਮੈਂ ਇਹਨਾਂ ਦੇ ਘਰ ਮਾਮਲਾ ਲੈਣ ਜਾਣਾ ਨੰਬਰਦਾਰ ਸਾਹਿਬ ਆਉਂਦਾ ਤੇ ਮੈਨੂੰ ਧੱਕੇਸ਼ਹੀ ਮੇਰੇ ਨਾਲ ਕਰਦੇ ਆ ਰਹੇ ਨੇ ਸ਼ੁਰੂ ਤੋਂ ਹੀ ਮੈਂ ਜੋ ਹੌਸ ਸੰਭਾਲੀ ਆ ਜਾਂ ਜਦੋਂ ਦਾ ਮੈਂ ਚੌਕੀਦਾਰ ਦੇ ਵਿੱਚ ਵਜਾ ਕੋਈ ਨਹੀਂ ਸਰ ਕੋਈ ਵਜਾ ਨਹੀਂ ਆ ਮਤਲਬ ਕਿ ਚੌਕੀਦਾਰ ਤਾਂ ਬਣਤੇ ਹੀ ਮੈਨੂੰ ਗਰੀਬ ਆਦਮੀ ਚਾਹੁੰਦੇ ਅੱਭੀ ਤੂੰ ਕਿਉਂ ਚੌਕੀਦਾਰ ਬਣਿਆ ਮਤਲਬ ਵੀ ਨੰਬਰਦਾਰਾਂ ਦੇ ਹੱਕੇ ਦੇ ਵਿੱਚ ਤੂੰ ਕਿਉਂ ਬੋਲਦਾ ਇਹ ਹੋ ਮੈਂ ਹੋਰ ਕੋਈ ਨਹੀਂ ਮੇਰੇ ਦੇਗਾ ਜੀ ਤੇ ਮੈਂ ਇੱਕ ਪਰਚਾ ਖਾਰਜ ਹੋਵੇ ਤੇ ਜਿਹੜੇ ਸਰਦਾਰ ਸੁਖਪਾਲ ਸਿੰਘ ਆ ਤੇ ਸਰਦਾਰ ਭਗਵੰਤ ਸਿੰਘ ਆ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਕੀਤੀ ਜਾਵੇ ਜਿਹੜੀ 182 ਦੀ ਧਾਰਾ ਲਾ ਕੇ ਉਹਨਾਂ ਨੂੰ ਕਾਨੂੰਨੀ ਕਾਰਵਾਈ ਉਹਨਾਂ ਤੇ ਹੋ ਜਾਣੀ ਚਾਹੀਦੀ ਜੇਕਰ ਮੇਰਾ ਕੋਈ ਇਨਸਾਫ ਨਾ ਹੋਇਆ ਤਾਂ ਅਸੀਂ ਐਸਐਸਪੀ ਦਫ਼ਤਰ ਦੇ ਮੂਰੇ ਹੀ ਅਸੀਂ ਚਾਵੇਂ ਜੀ ਸੂਸਾਈਡ ਕਰ ਲਵਾਂਗੇ ਇਹ ਚੌਨੇ ਵੀ ਮੰਗ ਸਾਡੀ ਇਹੋ ਹੀ ਆ ਕਿ ਸਾਨੂੰ ਇਨਸਾਫ ਮਿਲ ਜਾਵੇ ਨਹੀਂ ਨਹੀਂ ਸੁਸਾਇਡ ਜ਼ਰੂਰ ਹੀ ਕਰ ਲੈਣਾ ਆਪਣਾ ਕਿਉਂਕਿ ਰੋਜ਼ ਰੋਜ਼ ਦਾ ਮਰਨ ਨਾਲੋਂ ਇੱਕ ਦਿਨ ਮਰ ਜਾਣਾ ਹੀ ਕਬੂਲ ਆ ਮੈਨੂੰ ਧੰਨਵਾਦ ਜੀ ਮੈਂ ਪਿੰਡ ਵੀਲਾ ਤੇ ਜਦੋਂ ਸਰਦਾਰ ਭਿੰਦਰ ਸਿੰਘ ਸਰਦਾਰ ਉੱਤਰ ਸਰਦਾਰ ਸ਼ੰਗਾਰਾ ਸਿੰਘ ਹੰਜ ਕੀ ਗੱਲ ਹੋਈ ਗੱਲ ਤੇ ਕੋਈ ਚੀਜ਼ ਵੀ ਨਹੀਂ ਹੋਈ ਪਿੰਡ ਦਾ ਚੌਕੀਦਾਰ ਐ ਸਾਂਸੀ ਬਰਾਦਰੀ ਦਾ ਜੀ ਤੇ 2 ਤਰੀਕ ਨੂੰ ਸੁਖਪਾਲ ਸਿੰਘ ਦਰਸ਼ਨ ਸਿੰਘ ਕਦੇ ਕੜ ਝੂੜੀਆਂ ਐ ਦਾਖਲ ਹੋਇਆ ਤੇ 8 ਤਰੀਕ ਨੂੰ ਉਸਨੇ ਪੁਲਿਸ ਥਾਣਾ ਫਤੇਗੜ ਚੂੜੀਆਂ ਚ ਐਫ ਆਈ ਆਰ ਦਰਜ ਕਰਤੀ ਨਜਾਇਜ਼ ਤੇ 18 ਤਰੀਕ ਨੂੰ 19 ਤਰੀਕ ਨੂੰ ਫੜਨ ਆਈ ਪੁਲਿਸ ਸਵੇਰੇ ਸ਼ੇਰ ਪਤਾ ਲੱਗਾ ਵੀ ਇੱਤੇ ਮਕਦਮਾ ਆ ਤੇਰੇ ਤੇ ਦਰਜੇ ਇੱਕ 12 14 ਸਾਲ ਦਾ ਬੱਚਾ ਇੱਕ 15 16 ਸਾਲ ਦਾ ਤੇ ਉਹ ਬੱਚੇ ਪੜਨ ਗਏ ਸੀ ਤੇ ਪਿੰਡ ਦਾ ਚੌਕੀਦਾਰ ਆ ਸਾਂਝਾ ਬੰਦਾ ਆ ਕੋਈ ਝਗੜਾ ਨਹੀਂ ਉਹ ਪਿੰਡ ਚ ਗੱਲ ਨਹੀਂ ਬਾਤ ਨਹੀਂ ਤੇ ਅਸੀਂ 200% ਵਿਸ਼ਵਾਸ ਦਵਾਉਂਦੇ ਆ ਕਿ ਇਹ じゃ ਕੋਈ ਗੱਲਬਾਤ ਨਹੀਂ ਆ ਤੁਸੀਂ ਹੁਣ ਕੋ ਉਹ ਉਹਨਾਂ ਵਿਸ਼ਵਾਸ ਹੀ ਦਵਾਇਆ ਜੀ ਵੀ ਅਸੀਂ ਥਾਣਾ ਫਤੇਗੜ ਚੂੜੀਆਂ ਦੇ ਐਸ ਐਚਓ ਸਾਹਿਬ ਨੇ ਤੇ ਸਰਦਾਰ ਭਵਿੰਦਰ ਸਿੰਘ ਨੇ ਐਸ ਆਈ ਸਾਹਿਬ ਨੇ ਮਤਲਬ ਐਫ ਆਈ ਆਰ ਦਰਜ ਕੀਤੀ ਹੋ ਆਂਦੇ ਵਿਸ਼ਵਾਸ ਦਵਾਇਆ ਵੀ ਅਸੀਂ ਕੈਂਸਲ ਕਰ ਦਿਆਂਗੇ ਇਹ ਤਾਂ ਨਹੀਂ ਇਨਸਾਨ ਲੱਗਦਾ ਫਿਰ ਜੀ ਉਹ ਫਿਰ ਉੱਚ ਅਧਿਕਾਰੀਆਂ ਕੋਲ ਹੀ ਜਾਵਾਂਗੇ ਰਾਮ ਸਿੰਘ ਲੋਧੀ ਨੰਗਲ ਜੀ ਸਾਹਿਬ ਕਾ ਐਸ ਸੀ ਵਿੰਗ ਦਾ ਸਾਹਿਬ ਕਾ ਪੰਜਾਬ ਦਾ ਸੀਨੀਅਰ ਮੀਤ ਪਤਾ ਸਰ ਜੀ ਇਹ ਹੀ ਕਹਿਣਾ ਚਾਹੁੰਦੇ ਆ ਕਿ ਲਖਵਿੰਦਰ ਸਿੰਘ ਸਨ ਉਹ ਗੁਲਜਾਰ ਸਿੰਘ ਜਿਸ ਦੇ ਬੱਚੇ ਨਵਾਲਕ ਨੇ ਇੱਕ 10ਵੀਂ ਇੱਕ 9ਵੀਂ ਕਲਾਸ ਚ ਪੜ੍ਹ ਰਿਹਾ ਤੇ ਇੱਕ ਯਾਰ ਵੀ ਕਲਾਸ ਚ ਪੜ੍ਹ ਰਿਹਾ ਬੱਚੇ ਤੇ ਰੱਬ ਦਾ ਰੂਪ ਹੁੰਦੇ ਇਹਨਾਂ ਨੇ ਪਿੰਡ ਵਾਲਿਆਂ ਨੇ ਇੱਕ ਤਰੀਕ ਨੂੰ ਐਵੇਂ ਹਵਾ ਦੇ ਵਿੱਚ ਹੀ ਨਾ ਕੋਈ ਉਥੇ ਲੜਾਈ ਹੋਈ ਇਹਨਾਂ ਗੱਲ ਨਾ ਬਾਤ ਤੇ ਉਹ ਉਹਨਾਂ ਤੇ ਕੇਸ ਦਾ ਦਰਜ ਕਰਵਾ ਦਿੱਤਾ ਵਾ ਤੇ 8 ਤਰੀਕ ਨੂੰ ਕਹਿ ਰਹੇ ਨੇ ਵੀ ਉਹ ਬੰਦੇ ਨੂੰ ਸਟਾ ਲਗੀਆਂ ਨੇ ਤੇ 19 ਤਰੀਕ ਨੂੰ ਪੁਲਿਸ ਫੜਨ ਵਾਸਤੇ ਗਈ ਆ ਬਿਲਕੁਲ ਨਜਾਇਜ਼ ਆ ਅਸੀਂ ਚਾਹੁੰਦੇ ਆ ਕਿ ਇਹ ਪੱਤਾ ਜਿਹੜਾ ਵਖਾਤ ਹੋਣਾ ਚਾਹੀਦਾ ਕੀ ਕਰਨ ਜਿਵੇਂ ਇਹ ਆਪਣੀ ਪੁਰਾਣੀ ਕੋਈ ਕੋਈ 15-20 ਸਾਲ ਦੀ ਹੋਊਗੀ ਹੁਣ ਇਸ ਵੇਲੇ ਦੀ ਕੋਈ ਰੰਜਸ ਨਹੀਂ ਆ ਕਿ ਕੋਈ ਝਗੜਾ ਝੋਕੜਾ ਵੀ ਹੋਇਆ ਮੈਨੂੰ ਕੋਈ 10-15 ਸਾਲ ਮਾੜਾ ਮੋਟਾ ਪਹਿਲਾਂ ਹੋਇਆ ਹੋਊਗਾ ਉਹਦਾ ਕੋਈ ਨਹੀਂ ਹੋਇਆ ਹੁਣ ਨਹੀਂ ਕੋਈ ਨਹੀਂ ਜਿੱਥੇ ਮਰਜ਼ੀ ਇਨਕੁਆਰੀ ਕੀਤੀ ਜਾ ਲੋਕਾਂ ਨੂੰ ਲੱਗਦਾ ਕਿ ਠੱਕੇ ਦਾ ਹੀ ਨਾ ਹੋਇਆ ਬਿਲਕੁਲ ਠੱਕੇ ਸਹੀ ਹੋਇਆ ਜੀ ਅੱਜ ਮਿਲ ਕੇ ਆਏ ਹਾਂ ਅਫਸਰਾਂ ਨੂੰ ਮਿਲ ਕੇ ਆਏ ਕੀ ਗੰਦੀ ਨੇ ਅਫਸਰਾਂ ਨੇ ਸਾਨੂੰ ਸਵਾਸਤ ਦਵਾਇਆ ਵਾ ਕਿ ਇਨਸਾਫ ਦਾ ਤੁਹਾਨੂੰ ਮਿਲੇਗਾ ਤੁਹਾਨੂੰ ਲੱਗਦਾ ਮਿਲ ਸਕੇਗਾ ਅਸ ਵੇਲੇ ਤੇ ਲੱਗਦਾ ਵਾ ਹੁਣ ਅੱਗੂ ਕਾਰਵਾਈ ਤੋਂ ਪਤਾ ਲੱਗੇਗਾ